ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਤੇ ਵੀਡੀਓ ਲੈ ਕੇ ਆਏ ਹਾਂ, ਜਿਸ ਵੀਡੀਓ ਨੂੰ ਤੇ ਉਪਾਅ ਨੂੰ ਸੁਣਦੇ ਸਾਰ ਕੋਈ ਵੀ ਵਿਅਕਤੀ ਇਹ ਨਹੀਂ ਕਹਿ ਸਕਦਾ ਕਿ ਇਹ ਵੀਡੀਓ ਤੇ ਉਪਾਅ ਸਾਡੇ ਕੰਮ ਦਾ ਨਹੀਂ, ਕਿਉਂਕਿ ਅੱਜ ਦੀ ਜਿਹੜੀ ਵੀਡੀਓ ਤੇ ਉਪਾਅ ਉਸ ਹਰ ਇੱਕ ਵਿਅਕਤੀ ਦੇ ਲਈ ਹੈ ਜਿਹੜਾ ਵਿਅਕਤੀ ਆਪਣੀ ਜ਼ਿੰਦਗੀ ਦੇ ਵਿੱਚ ਸਫਲਤਾ ਪਾਉਣਾ ਚਾਹੁੰਦਾ ਹੈ। ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਅਸੀਂ ਬਹੁਤ ਜ਼ਿਆਦਾ ਮਿਹਨਤ ਕਰਦੇ ਹਾਂ ਤੇ ਮਿਹਨਤ ਕਰਨ ਦੇ ਬਾਵਜੂਦ ਵੀ ਸਾਡੇ ਕੁਝ ਵੀ ਹੱਥ ਪੱਲੇ ਨਹੀਂ ਲੱਗਦਾ, ਸਾਡੀ ਮਿਹਨਤ ਦੇ ਮੁਤਾਬਕ ਸਾਨੂੰ ਫਲ ਨਹੀਂ ਮਿਲਦਾ। ਕਿਉਂਕਿ ਹਰ ਇੱਕ ਵਿਅਕਤੀ ਚਾਹੁੰਦਾ ਹੈ ਕਿ ਮੈਂ ਆਪਣੀ ਹਰ ਇੱਕ ਜ਼ਰੂਰਤ ਤੇ ਹਰ ਇੱਕ ਵਿਸ਼ ਨੂੰ ਮਿਹਨਤ ਕਰਕੇ ਪੂਰਾ ਕਰਾਂ। ਤੇ ਇਸ ਦੇ ਨਾਲ ਨਾਲ ਜਿਹੜਾ ਮਨੁੱਖ ਆਪਣੀ ਜ਼ਿੰਦਗੀ ਦੇ ਵਿੱਚੋਂ ਦੁੱਖ ਤਕਲੀਫਾਂ ਨੂੰ ਵੀ ਦੂਰ ਕਰਨਾ ਚਾਹੁੰਦਾ ਹੈ, ਅੱਜ ਦੀ ਜਿਹੜੀ ਵੀਡੀਓ ਉਪਾਅ ਉਸ ਦੇ ਲਈ ਵੀ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲਾ ਹੈ। ਇਸ ਦੇ ਨਾਲ ਨਾਲ ਆਪਣੇ ਘਰ ਦੇ ਵਿੱਚੋਂ ਪੈਸਿਆਂ ਦੀ ਤੰਗੀ ਨੂੰ ਦੂਰ ਕਰਨਾ ਚਾਹੁੰਦਾ ਹੈ, ਕਲਾ ਕਲੇਸ਼ ਨੂੰ, ਕਿਉਂਕਿ ਇਹ ਤਾਂ ਹਰ ਇੱਕ ਵਿਅਕਤੀ ਚਾਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਪੈਸੇ ਦੀ ਤੰਗੀ ਨਾ ਆਵੇ, ਨਾ ਹੀ ਸਾਡੇ ਘਰ ਦੇ ਵਿੱਚ ਦੁੱਖ ਦਲਿੱਦਰ ਆਵੇ, ਸਾਡੇ ਘਰ ਦੇ ਵਿੱਚ ਹਮੇਸ਼ਾ ਖੁਸ਼ੀਆਂ ਰਹਿਣ ਤੇ ਸਾਡਾ ਪਰਿਵਾਰ ਹੈ ਜਿਹੜਾ ਉਹ ਹੱਸਦਾ ਵਸਦਾ ਰਹੇ। ਤੇ ਇਸੇ ਤਰੀਕੇ ਦੇ ਨਾਲ ਇਹ ਜਿਹੜੀ ਅੱਜ ਦੀ ਵੀਡੀਓ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ, ਇਹ ਹਰ ਇੱਕ ਮਨੁੱਖ ਦੇ ਲਈ, ਹਰ ਇੱਕ ਵਿਅਕਤੀ ਦੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੈ। ਇਸੇ ਤਰੀਕੇ ਦੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਿਹੜਾ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ, ਇਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਆਪਣੀ ਮਾੜੀ ਕਿਸਮਤ ਤੇ ਜੋ ਮਾੜੇ ਭਾਗ ਨੇ ਉਹਨਾਂ ਨੂੰ ਤੁਸੀਂ ਚੰਗੀ ਕਿਸਮਤ ਦੇ ਵਿੱਚ ਬਦਲ ਸਕਦੇ ਹੋ। ਇਹ ਉਪਾਅ ਕਰਨ ਦੇ ਨਾਲ ਇਹ ਚੀਜ਼ ਤੁਹਾਡੇ ਹੱਥ ਦੇ ਵਿੱਚ ਹੈ, ਕਿਉਂਕਿ ਜੇਕਰ ਤੁਸੀਂ ਉਪਾਅ ਨੂੰ ਸ਼ਰਧਾ ਤੇ ਭਾਵਨਾ ਦੇ ਨਾਲ ਕਰੋਗੇ ਤਾਂ ਤੁਹਾਨੂੰ ਇਸ ਦਾ ਰਿਜ਼ਲਟ ਵੀ ਜ਼ਰੂਰ ਮਿਲੇਗਾ। ਤੇ ਇਸੇ ਤਰੀਕੇ ਦੇ ਨਾਲ ਜੇਕਰ ਆਪਾਂ ਕਿਸੇ ਵੀ ਚੀਜ਼ ਨੂੰ ਵਿਸ਼ਵਾਸ ਦੇ ਨਾਲ ਕਰਦੇ ਹਾਂ ਤੇ ਪਰਮਾਤਮਾ ਸਾਨੂੰ ਉਸ ਦਾ ਫਲ ਜ਼ਰੂਰ ਦਿੰਦਾ ਹੈ। ਤੇ ਚਲੋ ਜੀ, ਹੁਣ ਆਪਾਂ ਗੱਲ ਕਰਦੇ ਹਾਂ ਉਪਾਅ ਨੂੰ ਅਸੀਂ ਕਿਹੜੇ ਤਰੀਕੇ ਦੇ ਅਨੁਸਾਰ ਤੇ ਕਿਵੇਂ ਕਰਨਾ ਹੈ। ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਸੋ ਇਸੇ ਤਰੀਕੇ ਦੇ ਨਾਲ ਹੁਣ ਆਪਾਂ ਗੱਲ ਕਰਦੇ ਹਾਂ ਉਪਾਅ ਨੂੰ ਕਰਨ ਦੀ ਕਿ ਉਪਾਅ ਅਸੀਂ ਕਿਹੜੇ ਸਮੇਂ ਤੇ ਕਿਹੜੇ ਦਿਨ ਵਾਰ ਕਰ ਸਕਦੇ ਹਾਂ। ਤੇ ਇਸ ਉਪਾਅ ਨੂੰ ਤੁਸੀਂ ਕਿਸੇ ਵੀ ਸਮੇਂ ਕਰ ਸਕਦੇ ਹੋ ਤੇ ਕਿਸੇ ਵੀ ਦਿਨ ਕਰ ਸਕਦੇ ਹੋ। ਇਸ ਦੇ ਵਿੱਚ ਕਿਸੇ ਵੀ ਦਿਨ ਵਾਰ ਤੇ ਸਮੇਂ ਦੀ ਕੋਈ ਬੰਦਿਸ਼ ਨਹੀਂ। ਤੁਸੀਂ ਇਸ ਉਪਾਅ ਨੂੰ ਜਦੋਂ ਵੀ ਤੁਹਾਨੂੰ ਕੰਮਕਾਰ ਤੋਂ ਵੇਲ ਮਿਲੇ, ਤੁਹਾਨੂੰ ਸਮਾਂ ਮਿਲੇ, ਤੁਸੀਂ ਉਸੇ ਸਮੇਂ ਹੀ ਇਸ ਉਪਾਅ ਨੂੰ ਕਰ ਸਕਦੇ ਹੋ। ਸੋ ਇਸੇ ਤਰੀਕੇ ਦੇ ਨਾਲ ਹੁਣ ਜਿਹੜਾ ਆਪਾਂ ਗੱਲ ਕਰਦੇ ਹਾਂ ਉਪਾਅ ਦੀ, ਇਸ ਉਪਾਅ ਨੂੰ ਇੱਕ ਤੁਹਾਡੇ ਨਾਲ ਨੰਬਰ ਸ਼ੇਅਰ ਕਰਾਂਗੇ, ਉਹ ਬਹੁਤ ਹੀ ਲੱਕੀ ਨੰਬਰ ਹੈ ਤੇ ਉਹ ਜਿਹੜਾ ਨੰਬਰ ਹੈ ਜੇਕਰ ਤੁਸੀਂ ਉਸ ਦੇ ਨਾਲ ਇਹ ਉਪਾਅ ਕਰਦੇ ਹੋ ਤਾਂ ਤੁਹਾਡੇ ਘਰ ਦੇ ਵਿੱਚ ਮਨੀ ਨੂੰ ਅਟਰੈਕਟ ਕਰੇਗਾ। ਕਹਿਣ ਦਾ ਭਾਵ ਕਿ ਪੈਸਾ ਤੁਹਾਡੇ ਘਰ ਦੇ ਵਿੱਚ ਖਿੱਚੇਗਾ, ਤੁਹਾਡੇ ਘਰ ਦੇ ਵਿੱਚ ਪੈਸਾ ਆਉਣ ਦੇ ਸਾਰੇ ਰਸਤੇ ਖੁੱਲ੍ਹ ਜਾਣਗੇ। ਅਗਰ ਤੁਹਾਡਾ ਕੋਈ ਕਾਰੋਬਾਰ ਰੁਕਿਆ ਹੋਇਆ ਤੇ ਕਾਰੋਬਾਰ ਦੇ ਵਿੱਚ ਜਿੰਨੀਆਂ ਵੀ ਰੁਕਾਵਟਾਂ ਆ ਰਹੀਆਂ ਨੇ ਉਹ ਦੂਰ ਹੋ ਜਾਣਗੀਆਂ ਤੇ ਇਸ ਦੇ ਨਾਲ ਨਾਲ ਤੁਹਾਡੀ ਜਿਹੜੀ ਕਿਸਮਤ ਹੈ ਉਸ ਨੂੰ ਚਮਕਾਏਗਾ ਤੇ ਤੁਹਾਡੇ ਜਿਹੜੇ ਲੇਖ ਨੇ, ਜੇ ਕਈ ਵਾਰ ਕਹਿ ਦਿੰਦੇ ਆ ਕਈ ਭੈਣ ਭਰਾ ਸਾਡੇ ਲੇਖ ਬੰਨੇ ਹੋਏ ਨੇ, ਸਾਡਾ ਕਾਰੋਬਾਰ ਬੰਨਿਆ ਹੋਇਆ, ਉਹ ਵੀ ਸਭ ਪ੍ਰੋਬਲਮ ਨੇ ਜਿਹੜੀਆਂ ਦੂਰ ਹੋਣਗੀਆਂ। ਕਿ ਤੁਸੀਂ ਬਸ ਕਰਨਾ ਕੀ ਹੈ ਕਿ ਜਦੋਂ ਵੀ ਤੁਸੀਂ ਆਪਣੇ ਘਰ ਤੋਂ ਬਾਹਰ ਜਾਣਾ, ਕੋਈ ਵੀ ਚੰਗਾ ਕੰਮ ਕਰਨ ਦੇ ਲਈ ਤੁਸੀਂ ਆਪਣੇ ਘਰ ਤੋਂ ਬਾਹਰ ਜਾ ਰਹੇ ਹੋ, ਕਿਸੇ ਇੰਟਰਵਿਊ ਨੂੰ ਦੇਣ ਦੇ ਲਈ ਜਾ ਰਹੇ ਹੋ, ਚਾਹੇ ਕਿਸੇ ਵੀ ਕੰਮ ਦੇ ਲਈ ਜਾ ਰਹੇ ਹੋ ਜੋ ਕਿ ਤੁਹਾਡੇ ਲਈ ਬਹੁਤ ਹੀ ਵਧੀਆ ਹੋਣ ਵਾਲਾ ਕਿਸੇ ਸ਼ੁਭ ਕੰਮ ਦੇ ਲਈ, ਜਾਂ ਫਿਰ ਤੁਹਾਡੇ ਬੱਚਿਆਂ ਦੇ ਵਿਆਹ ਸ਼ਾਦੀ ਦਾ ਤੁਸੀਂ ਰਿਸ਼ਤਾ ਪੱਕਾ ਕਰਨ ਜਾ ਰਹੇ ਹੋ, ਜਾਂ ਕੋਈ ਵਿਆਹ ਦੀ ਡੇਟ ਫਿਕਸ ਕਰਨ ਜਾ ਰਹੇ ਹੋ, ਜਾਂ ਫਿਰ ਆਪਣੇ ਬਿਜ਼ਨਸ ਦੇ ਕਿਸੇ ਕੰਮ ਕਾਰ ਦੇ ਲਈ ਤੁਸੀਂ ਜਾ ਰਹੇ ਹੋ, ਤਾਂ ਤੁਸੀਂ ਕੀ ਕਰਨਾ ਹੈ ਕਿ ਆਪਣੇ ਸ਼ੂਜ਼ ਦੇ ਨਾਲ, ਇਸ ਦੇ ਵਿੱਚ ਲੇਡੀਜ਼ ਦੇ ਲਈ ਅਲੱਗ ਉਪਾਅ ਤੇ ਜੈਂਟਸ ਦੇ ਲਈ ਅਲੱਗ। ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ ਜੈਂਟਸ ਦੇ ਬਾਰੇ। ਸੋ ਇਸੇ ਤਰੀਕੇ ਦੇ ਨਾਲ ਜੈਂਟਸ ਜਦੋਂ ਵੀ ਕਿਸੇ ਵੀ ਸ਼ੁਭ ਕੰਮ ਦੇ ਲਈ ਆਪਣੇ ਘਰ ਤੋਂ ਬਾਹਰ ਜਾਂਦੇ ਆ ਤਾਂ ਤੁਸੀਂ ਕੀ ਕਰਨਾ ਏ ਕਿ ਜੈਂਟਸ ਨੇ ਜਿਹੜੇ ਵੀ ਆਪਣੇ ਪੈਰ ਦੇ ਵਿੱਚ ਸ਼ੂ ਪਾਏ ਹੋਣਗੇ ਤੇ ਸੱਜੇ ਪੈਰ ਦੇ ਸ਼ੂ ਦੇ ਨੀਚੇ ਉਹਨਾਂ ਨੇ ਇੱਕ ਨੰਬਰ ਲਿਖਣਾ ਤੇ ਨੰਬਰ ਏ 22, 22। ਤੇ ਇਸ ਨੰਬਰ ਨੂੰ ਜੋ ਕਿ ਰੈੱਡ ਕਲਰ ਦਾ ਸਕੈਚ ਮਾਰਕਰ ਹੁੰਦਾ ਹੈ, ਤੁਸੀਂ ਉਸ ਦੇ ਨਾਲ ਲਿਖ ਸਕਦੇ ਹੋ। ਇਸੇ ਤਰੀਕੇ ਦੇ ਨਾਲ ਜੈਂਟਸ ਦਾ ਜਿਹੜਾ ਵੀ ਸ਼ੂ ਹੋਵੇਗਾ ਉਸੇ ਹੀ ਸ਼ੂ ਤੇ ਉਹ ਲਿਖ ਸਕਦੇ ਆ। ਪਰ ਜੇਕਰ ਆਪਾਂ ਗੱਲ ਕਰੀਏ ਬੈਸਟ ਰਿਜ਼ਲਟ ਦੀ ਕਿ ਸਾਨੂੰ ਵਧੀਆ ਤੋਂ ਵਧੀਆ ਇਸ ਉਪਾਅ ਦਾ ਰਿਜ਼ਲਟ ਮਿਲੇ, ਤਾਂ ਉਸ ਦੇ ਲਈ ਤੁਸੀਂ ਕੀ ਕਰਨਾ ਹੋਵੇਗਾ ਕਿ ਜੇਕਰ ਵਾਈਟ ਸ਼ੂ ਜਾਂ ਵਾਈਟ ਜੁੱਤੀ ਹੋਵੇਗੀ, ਤੁਸੀਂ ਉਹ ਪਾ ਕੇ ਜਾ ਰਹੇ ਹੋ, ਉਹਦੇ ਨੀਚੇ ਸੱਜੀ ਸਾਈਡ ਤੇ ਤੁਸੀਂ ਜਿਹੜਾ ਸੱਜਾ ਪੈਰ ਹੈ ਉਹਦੀ ਜੁੱਤੀ ਨੀਚੇ 22 ਨੰਬਰ ਲਿਖ ਕੇ ਇਹ ਉਪਾਅ ਕਰਕੇ ਜਾ ਰਹੇ ਹੋ ਤਾਂ ਇਹ ਤੁਹਾਡੇ ਲਈ ਬਹੁਤ ਹੀ ਫਾਇਦੇਮੰਦ ਹੈ।
ਜੇਕਰ ਤੁਹਾਡੇ ਕੋਲ ਵਾਈਟ ਸ਼ੂ ਨਹੀਂ ਹੈਗੇ, ਜੁੱਤੀ ਨਹੀਂ ਹੈਗੀ, ਤਾਂ ਫਿਰ ਵੀ ਤੁਸੀਂ ਕਿਸੇ ਵੀ ਪ੍ਰਕਾਰ ਦੀ ਟੈਨਸ਼ਨ ਨਹੀਂ ਲੈਣੀ। ਜੋ ਵੀ ਤੁਹਾਡੇ ਕੋਲ ਅਵੇਲੇਬਲ ਹੈ, ਜੋ ਤੁਸੀਂ ਪਾ ਕੇ ਜਾ ਰਹੇ ਹੋ, ਉਸ ਸ਼ੂ ਜੁੱਤੀ ਦੇ ਨਾਲ ਵੀ ਇਹ ਉਪਾਅ ਕਰ ਸਕਦੇ ਹੋ। ਬਸ ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਸੱਜੇ ਪੈਰ ਦੇ ਥੱਲੇ ਹੀ ਤੁਸੀਂ ਲਿਖਣਾ ਹੋਵੇਗਾ। ਇਹ ਸੀ ਜੈਂਟਸ ਦੇ ਲਈ ਉਪਾਅ ਤੇ ਗੱਲ ਕਰਦੇ ਹਾਂ ਲੇਡੀਜ਼ ਦੇ ਲਈ। ਲੇਡੀਜ਼ ਨੇ ਕੀ ਕਰਨਾ ਹੈ ਕਿ ਉਹਨਾਂ ਦੇ ਕੋਲ ਭਾਵੇਂ ਕੋਈ ਵੀ ਉਹਨਾਂ ਨੇ ਘਰ ਤੋਂ ਜਾਂਦੇ ਸਮੇਂ ਕਿਸੇ ਵੀ ਸ਼ੁਭ ਕੰਮ ਦੇ ਲਈ ਜਾ ਰਹੀਆਂ ਨੇ, ਚਾਹੇ ਉਹ ਜੁੱਤੀ ਹੋਵੇ, ਚਾਹੇ ਸੈਂਡਲ ਹੋਵੇ, ਚਾਹੇ ਚੱਪਲ ਹੋਵੇ, ਉਸ ਦੇ ਵਿੱਚ ਕੋਈ ਵੀ ਚੀਜ਼ ਮੈਟਰ ਨਹੀਂ ਕਰਦੀ, ਨਾ ਹੀ ਕਲਰ ਮੈਟਰ ਕਰਦਾ। ਬਸ ਉਹਨਾਂ ਨੇ ਸੱਜੇ ਪੈਰ ਵਾਲੀ ਜੋ ਵੀ ਚੱਪਲ ਜੁੱਤੀ ਪਾਈ ਆਪਣੇ ਪੈਰ ਦੇ ਵਿੱਚ, ਉਸ ਦੇ ਨੀਚੇ ਉਹਨਾਂ ਨੇ ਸੇਮ ਇਹੀ ਨੰਬਰ ਲਿਖਣਾ ਹੈ, 22 22। ਕਹਿਣ ਦਾ ਭਾਵ ਕਿ 22 ਨੰਬਰ ਉਹਨਾਂ ਨੇ ਲਿਖਣਾ ਹੈ। ਜਦੋਂ ਵੀ ਤੁਸੀਂ ਆਪਣੇ ਘਰ ਤੋਂ ਬਾਹਰ ਜਾਣਾ ਹੈ ਤੇ ਇਸ ਨੰਬਰ ਨੂੰ ਲੈ ਕੇ ਇਸ ਉਪਾਅ ਨੂੰ ਕਰਕੇ ਹੀ ਤੁਸੀਂ ਆਪਣੇ ਘਰ ਤੋਂ ਬਾਹਰ ਜਾਣਾ ਹੋਵੇਗਾ। ਤੇ ਇਸੇ ਤਰੀਕੇ ਦੇ ਨਾਲ ਜਦੋਂ ਅਸੀਂ ਇਹ ਉਪਾਅ ਕਰਾਂਗੇ ਨਾ, ਤੇ ਇਹ ਨੰਬਰ ਸਾਨੂੰ ਅਟਰੈਕਟ ਕਰ ਰਿਹਾ, ਜਿਹੜਾ ਸਾਡਾ ਮੈਸੇਜ ਹੈ ਉਹ ਪੂਰੇ ਯੂਨੀਵਰਸ ਦੇ ਵਿੱਚ ਭੇਜ ਰਿਹਾ ਹੋਵੇਗਾ, ਜਿਸ ਦੇ ਨਾਲ ਸਾਡੀ ਜਿਹੜੀ ਕਿਸਮਤ ਹੈ ਉਹੀ ਬਦਲ ਜਾਂਦੀ ਹੈ। ਤੇ ਇਸ ਦੇ ਨਾਲ ਨਾਲ ਜਿਹੜਾ ਚੱਪਲ ਦੇ ਨੀਚੇ ਅਸੀਂ ਨੰਬਰ ਲਿਖਿਆ ਉਹ ਸਾਡੇ ਲਈ ਬਹੁਤ ਹੀ ਜ਼ਿਆਦਾ ਪਾਵਰਫੁੱਲ ਹੈ। ਇਸੇ ਤਰੀਕੇ ਦੇ ਨਾਲ ਤੁਸੀਂ ਹਰ ਰੋਜ਼ ਰੂਟੀਨ ਦੇ ਨਾਲ ਇਸ ਉਪਾਅ ਨੂੰ ਕਰਨਾ ਹੈ। ਜਿਵੇਂ ਕਿ ਜੇਕਰ ਤੁਸੀਂ ਦੂਸਰੇ ਦਿਨ ਜਾਓਗੇ, ਚੱਪਲ ਜੁੱਤਾ ਉਲਟਾ ਕਰਕੇ ਦੇਖੋਗੇ ਤਾਂ ਨੰਬਰ ਲਿਖਿਆ ਹੋਵੇਗਾ। ਤੁਸੀਂ ਸੋਚੋਗੇ ਕਿ ਨੰਬਰ ਲਿਖਿਆ ਹੋਇਆ ਇਸ ਕਰਕੇ ਇਹੀ ਨੰਬਰ ਰਹਿਣ ਦਿੰਦੇ ਆ, ਪਰ ਬੇਸ਼ੱਕ ਨੰਬਰ ਲਿਖਿਆ ਹੋਵੇ, ਪਰ ਤੁਸੀਂ ਦੁਬਾਰਾ ਰੈੱਡ ਕਲਰ ਦੇ ਪੈਨ, ਸਕੈਚ ਜਾਂ ਮਾਰਕਰ ਦੇ ਨਾਲ ਦੂਸਰੇ ਦਿਨ ਦੁਬਾਰਾ ਤੋਂ ਉਸ ਨੰਬਰ ਨੂੰ ਲਿਖਣਾ ਹੈ। ਕਹਿਣ ਦਾ ਭਾਵ ਕਿ ਜਿੱਥੇ ਤੁਸੀਂ ਨੰਬਰ ਲਿਖਿਆ ਹੋਇਆ ਉਸ ਨੰਬਰ ਦੇ ਉੱਪਰ ਹੀ ਤੁਸੀਂ ਲਿਖ ਕੇ ਉਸ ਨੂੰ ਤੁਸੀਂ ਡਾਰਕ ਕਰ ਸਕਦੇ ਹੋ। 8 ਤੋਂ 10 ਦਿਨਾਂ ਦੇ ਵਿੱਚ ਵਿੱਚ ਤੁਸੀਂ ਦੇਖੋਗੇ ਕਿ ਜੋ ਕੁਝ ਵੀ ਤੁਸੀਂ ਇਹ ਉਪਾਅ ਕੀਤਾ ਤੇ ਉਪਾਅ ਕਰਨ ਦੇ ਨਾਲ ਕਿੰਨੇ ਤੁਹਾਡੇ ਘਰ ਦੇ ਵਿੱਚ ਪਹਿਲਾਂ ਤੋਂ ਚੇਂਜਸ ਆਏ ਨੇ। ਜੋ ਕੁਝ ਵੀ ਤੁਸੀਂ ਚਾਹੁੰਦੇ ਸੀ ਉਸ ਮੁਤਾਬਕ ਤੁਹਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਰਹੀਆਂ, ਤੁਹਾਡੇ ਘਰ ਦੇ ਵਿੱਚ ਪੈਸਾ ਆ ਰਿਹਾ ਹੈ। ਕਹਿਣ ਦਾ ਭਾਵ ਕਿ ਹਰ ਇੱਕ ਚੀਜ਼ ਤੁਹਾਡੇ ਘਰ ਦੇ ਵਿੱਚ ਆਉਣੀ ਸ਼ੁਰੂ ਹੋ ਜਾਵੇਗੀ ਇਸ ਉਪਾਅ ਨੂੰ ਕਰਨ ਦੇ ਨਾਲ, ਤੇ ਇਹ ਉਪਾਅ ਦੇ ਨਾਲ ਤੁਹਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋਣੀਆਂ ਸ਼ੁਰੂ ਹੋ ਜਾਣਗੀਆਂ।
ਘਰ ਦੇ ਵਿੱਚ ਜੇਕਰ ਗਰੀਬੀ ਏ ਤਾਂ ਤੁਹਾਡੇ ਘਰ ਦੀ ਗਰੀਬੀ ਵੀ ਇਸ ਉਪਾਅ ਨੂੰ ਕਰਨ ਦੇ ਨਾਲ ਦੂਰ ਹੋ ਜਾਵੇਗੀ। ਸ਼ਨੀਵਾਰ ਦਾ ਜੋ ਦਿਨ ਹੈ ਇਸ ਉਪਾਅ ਨੂੰ ਕਰਨ ਦੇ ਲਈ ਬਹੁਤ ਹੀ ਵਧੀਆ ਦਿਨ ਹੈ। ਇਹ ਉਪਾਅ ਤੁਸੀਂ ਸਿਰਫ ਸ਼ਨੀਵਾਰ ਦੇ ਦਿਨ ਨੂੰ ਹੀ ਕਰਨਾ ਹੈ। ਇਸੇ ਤਰ੍ਹਾਂ ਗਰੀਬੀ ਦੂਰ ਕਰਨ ਦੇ ਨਾਲ ਨਾਲ ਜੇਕਰ ਤੁਹਾਡਾ ਕੋਈ ਦੁਸ਼ਮਣ ਹੈ ਜੋ ਤੁਹਾਡੇ ਚੱਲਦੇ ਹੋਏ ਕਾਰੋਬਾਰ ਦੇ ਵਿੱਚ ਰੁਕਾਵਟ ਪਾ ਰਿਹਾ ਹੈ, ਜੋ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ ਤੋਂ ਰੋਕ ਰਿਹਾ ਜਾਂ ਤੁਹਾਡੇ ਉੱਪਰ ਕੁਝ ਕਰ ਕਰਵਾ ਰਿਹਾ ਹੈ, ਤੇ ਜਾਂ ਫਿਰ ਇਸ ਤੋਂ ਇਲਾਵਾ ਇਹ ਕਿ ਤੁਹਾਨੂੰ ਪਤਾ ਹੀ ਨਹੀਂ ਤੁਹਾਡਾ ਦੁਸ਼ਮਣ ਕਿਹੜਾ ਹੈ ਜੋ ਤੁਹਾਨੂੰ ਇਹ ਪ੍ਰੋਬਲਮ ਕਰ ਰਿਹਾ ਹੈ, ਜਾਂ ਤੁਹਾਨੂੰ ਕਿਸੇ ਨਾ ਕਿਸੇ ਦੇ ਉੱਪਰ ਸ਼ੱਕ ਹੈ ਕਿਸੇ ਵੀ ਤਰੀਕੇ ਤਰ੍ਹਾਂ। ਜੇਕਰ ਤੁਸੀਂ ਜਾਣਦੇ ਵੀ ਹੋ ਵੀ ਤੁਹਾਡਾ ਕੋਈ ਦੁਸ਼ਮਣ ਹੈ, ਜੇਕਰ ਨਹੀਂ ਵੀ ਜਾਣਦੇ ਤਾਂ ਵੀ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਤੁਸੀਂ ਜੌਬ ਨੂੰ ਲੈ ਕੇ ਪਰੇਸ਼ਾਨ ਹੋ, ਤੁਹਾਡੀ ਪ੍ਰਮੋਸ਼ਨ ਨਹੀਂ ਹੋ ਰਹੀ ਤੇ ਤੁਸੀਂ ਆਪਣੇ ਕੈਰੀਅਰ ਨੂੰ ਲੈ ਕੇ, ਜਾਂ ਫਿਰ ਤੁਹਾਡੇ ਘਰ ਦੇ ਵਿੱਚ ਕੋਈ ਤੁਹਾਡਾ ਫੈਮਿਲੀ ਮੈਂਬਰ ਕਾਫੀ ਲੰਬੇ ਸਮੇਂ ਤੋਂ ਬਿਮਾਰ ਚੱਲ ਰਿਹਾ ਹੈ, ਇਸ ਤੋਂ ਇਲਾਵਾ ਘਰ ਪਰਿਵਾਰ ਦੇ ਲਈ ਜਾਂ ਫਿਰ ਬੱਚੇ ਦੇ ਲਈ ਹਰ ਇੱਕ ਸਮੱਸਿਆ ਦਾ ਹੱਲ ਇਸ ਉਪਾਅ ਦੇ ਵਿੱਚ। ਇਸ ਉਪਾਅ ਨੂੰ ਕਰਨ ਦੇ ਨਾਲ ਇਹ ਸਾਰੀਆਂ ਤੁਹਾਡੀਆਂ ਮੁਸ਼ਕਲਾਂ ਨੇ ਜਿਹੜੀਆਂ ਦੂਰ ਹੋ ਜਾਣਗੀਆਂ। ਪਰ ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ ਕਿ ਇਸ ਉਪਾਅ ਨੂੰ ਕਰਦੇ ਸਮੇਂ ਤੁਸੀਂ ਵਿਸ਼ਵਾਸ ਦੇ ਨਾਲ ਕਰਨਾ ਹੈ। ਇਹ ਬਹੁਤ ਹੀ ਸਿੰਪਲ ਤੇ ਘਰੇਲੂ ਉਪਾਅ ਹੈ। ਇਸ ਉਪਾਅ ਨੂੰ ਜਦੋਂ ਤੁਸੀਂ ਕਰੋਗੇ, ਤੁਹਾਨੂੰ ਰਿਜ਼ਲਟ ਕੁਝ ਹੀ ਦਿਨਾਂ ਦੇ ਵਿੱਚ ਮਿਲੇਗਾ ਤੇ ਤੁਸੀਂ ਖੁਦ ਕਹੋਗੇ ਕਿ ਇਹ ਉਪਾਅ ਬਹੁਤ ਹੀ ਜ਼ਿਆਦਾ ਕਾਰਗਰ ਹੈ। ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਕਰਨਾ ਹੈ ਤੇ ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਇੱਕ ਵਾਈਟ ਕਲਰ ਦਾ ਕਾਗਜ਼ ਲੈਣਾ ਹੈ, ਭਾਵੇਂ ਉਹ ਲਾਈਨਾਂ ਵਾਲਾ ਵੀ ਲੈ ਸਕਦੇ ਹੋ ਤੇ ਪਲੇਨ ਵੀ ਲੈ ਸਕਦੇ ਹੋ। ਤੇ ਇਸ ਦੇ ਨਾਲ ਨਾਲ ਤੁਸੀਂ ਇੱਕ ਬਲੈਕ ਕਲਰ ਦਾ ਮਾਰਕਰ, ਸਕੈਚ ਪੈਨ ਤੇ ਜਾਂ ਫਿਰ ਤੁਸੀਂ ਕੱਜਲ ਵੀ ਲੈ ਸਕਦੇ ਹੋ। ਜਿਹੜਾ ਤੁਸੀਂ ਵਾਈਟ ਕਾਗਜ਼ ਲਿਆ ਏ, ਉਸ ਦੇ ਉੱਪਰ ਤੁਸੀਂ ਬਲੈਕ ਪੈਨ ਜਾਂ ਮਾਰਕਰ ਜੋ ਵੀ ਲਿਆ ਏ, ਉਸ ਦੇ ਨਾਲ ਤੁਸੀਂ 10 ਨੰਬਰ ਲਿਖਣਾ ਹੈ ਤੇ ਉਹ ਨੰਬਰ ਲਿਖਣ ਤੋਂ ਬਾਅਦ ਨੀਚੇ ਤੁਸੀਂ ਆਪਣੀ ਪ੍ਰੋਬਲਮ ਲਿਖਣੀ ਹੈ, ਜੋ ਵੀ ਪ੍ਰੋਬਲਮ ਹੈ ਤੁਹਾਡੀ। ਜੇਕਰ ਪੈਸੇ ਨੂੰ ਲੈ ਕੇ ਆ, ਤੁਹਾਡੇ ਘਰ ਦੇ ਵਿੱਚ ਗਰੀਬੀ, ਪੈਸਾ ਨਹੀਂ ਆ ਰਿਹਾ ਜਾਂ ਰੁਕ ਨਹੀਂ ਰਿਹਾ, ਤੇ ਤੁਸੀਂ ਉਹ ਆਪਣੀ ਪ੍ਰੋਬਲਮ ਲਿਖਣੀ ਹੈ। ਉਹ ਇਸ ਤਰੀਕੇ ਦੇ ਨਾਲ ਕਿ ਸਾਡੇ ਘਰ ਦੇ ਵਿੱਚ ਸਾਡੇ ਪੈਸਿਆਂ ਨੂੰ ਕਿਸੇ ਦੀ ਨਜ਼ਰ ਲੱਗ ਚੁੱਕੀ ਹੈ ਤੇ ਜਾਂ ਫਿਰ ਸਾਡੇ ਘਰ ਦੇ ਵਿੱਚ ਪੈਸੇ ਨੂੰ ਕਿਸੇ ਨੇ ਰੋਕ ਲਗਾ ਦਿੱਤੀ ਹੈ। ਇਸ ਤਰੀਕੇ ਦੇ ਨਾਲ ਜੋ ਵੀ ਤੁਹਾਨੂੰ ਪਰੇਸ਼ਾਨੀ ਹੈ, ਉਹ ਆਪਣੀ ਪਰੇਸ਼ਾਨੀ ਤੁਸੀਂ 10 ਨੰਬਰ ਜੋ ਲਿਖਿਆ ਹੈ, ਉਸ ਦੇ ਨੀਚੇ ਤੁਸੀਂ ਆਪਣੀ ਪਰੇਸ਼ਾਨੀ ਲਿਖ ਲੈਣੀ। ਤੇ ਇਸ ਤੋਂ ਇਲਾਵਾ ਜੇਕਰ ਤੁਹਾਡਾ ਕੋਈ ਦੁਸ਼ਮਣ ਹੈ, ਤੁਸੀਂ ਉਸ ਨੂੰ ਜਾਣਦੇ ਵੀ ਹੋ ਕਿ ਇਹ ਤੁਹਾਨੂੰ ਤੰਗ ਪਰੇਸ਼ਾਨ ਕਰ ਰਿਹਾ, ਉਸ ਦਾ ਨਾਮ ਜਾਣਦੇ ਹੋ, ਤਾਂ ਤੁਸੀਂ ਉਸ ਦਾ ਨੀਚੇ ਜਿੱਥੇ ਆਪਣੀ ਪ੍ਰੋਬਲਮ ਲਿਖ ਰਹੇ ਹੋ, ਉੱਥੇ ਨਾਮ ਵੀ ਦੁਸ਼ਮਣ ਦਾ ਲਿਖ ਸਕਦੇ ਹੋ। ਤੇ ਜੇਕਰ ਤੁਸੀਂ ਜਾਣਦੇ ਹੀ ਨਹੀਂ ਕਿ ਤੁਹਾਡਾ ਦੁਸ਼ਮਣ ਕੌਣ ਹੈ ਕੌਣ ਨਹੀਂ, ਤਾਂ ਤੁਸੀਂ ਉਸ ਦੀ ਜਗ੍ਹਾ ਤੇ, ਨਾਮ ਦੀ ਜਗ੍ਹਾ ਤੇ ਤੁਸੀਂ ਗੁਪਤ ਦੁਸ਼ਮਣ ਵੀ ਲਿਖ ਸਕਦੇ ਹੋ। ਤੇ ਇਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਫੈਮਿਲੀ ਮੈਂਬਰ ਬਿਮਾਰ ਹੈ, ਬਿਮਾਰੀ ਚੱਲ ਰਹੀ ਹੈ, ਤੁਹਾਡੇ ਘਰ ਦੇ ਵਿੱਚ ਬੱਚਾ ਬਿਮਾਰ ਹੈ, ਤਾਂ ਤੁਸੀਂ ਉਹ ਲਿਖ ਸਕਦੇ ਹੋ ਕਿ ਤੁਹਾਡੇ ਘਰ ਦੇ ਵਿੱਚ ਬਿਮਾਰੀ ਚੱਲ ਰਹੀ ਹੈ, ਇਹ ਪ੍ਰੋਬਲਮ ਤੁਹਾਡੀ ਦੂਰ ਹੋਵੇ, ਜਾਂ ਫਿਰ ਤੁਹਾਡੇ ਘਰ ਦੇ ਵਿੱਚ ਕਿਸੇ ਦਾ ਵਿਆਹ ਨਹੀਂ ਹੋ ਰਿਹਾ, ਫੈਮਿਲੀ ਮੈਂਬਰ ਦਾ ਇਹ ਪ੍ਰੋਬਲਮ ਹੈ, ਤਾਂ ਤੁਸੀਂ ਵਿਆਹ ਨੂੰ ਲੈ ਕੇ ਜੋ ਵੀ ਤੁਹਾਡੀ ਪ੍ਰੋਬਲਮ ਆ ਰਹੀ ਹੈ ਤੁਸੀਂ ਉਹ ਵੀ ਲਿਖ ਸਕਦੇ ਹੋ। ਕਹਿਣ ਦਾ ਭਾਵ ਇਹੀ ਹੈ ਕਿ ਜੋ ਵੀ ਤੁਹਾਡੀਆਂ ਪਰੇਸ਼ਾਨੀਆਂ ਨੇ ਉਹ ਜ਼ਿਆਦਾ ਪੈਰਾਗ੍ਰਾਫ ਬਣਾ ਕੇ ਨਹੀਂ ਲਿਖਣੀਆਂ, ਉਹ ਸ਼ਾਰਟ ਦੇ ਵਿੱਚ ਤੁਸੀਂ ਉਹ 10 ਨੰਬਰ ਦੇ ਨੀਚੇ ਲਿਖ ਸਕਦੇ ਹੋ। ਪਰ ਇਸ ਗੱਲ ਦਾ ਵੀ ਧਿਆਨ ਰੱਖਣਾ ਹੈ ਕਿ ਜੋ ਵੀ ਤੁਹਾਡੀ ਪਰੇਸ਼ਾਨੀ ਹੈ ਉਹ ਸਾਰੀਆਂ ਇਕੱਠੀਆਂ ਇੱਕ ਵਾਰ 'ਚ ਨਹੀਂ ਲਿਖਣੀਆਂ, ਇੱਕ ਵਾਰ 'ਚ ਸਿਰਫ ਇੱਕ ਹੀ ਲਿਖਣੀ ਹੈ। ਤੇ ਇਸੇ ਤਰ੍ਹਾਂ ਉਹ ਤੁਸੀਂ ਦੇਖਣਾ ਹੈ ਕਿ ਤੁਹਾਡੇ ਘਰ ਦੇ ਵਿੱਚ ਸਭ ਤੋਂ ਜ਼ਿਆਦਾ ਪ੍ਰੋਬਲਮ ਕਿਹੜੀ ਚੱਲ ਰਹੀ ਹੈ, ਪੈਸੇ ਨੂੰ ਲੈ ਕੇ ਜਾਂ ਬਿਮਾਰੀ ਨੂੰ ਲੈ ਕੇ ਜਾਂ ਦੁਸ਼ਮਣ ਨੇ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰ ਰੱਖਿਆ ਹੈ। ਜਿਸ ਚੀਜ਼ ਤੋਂ ਤੁਸੀਂ ਜ਼ਿਆਦਾ ਦੁਖੀ ਹੋ, ਆਪਣੀ ਪਰੇਸ਼ਾਨੀ ਨੂੰ ਜਲਦੀ ਦੂਰ ਕਰਨਾ ਚਾਹੁੰਦੇ ਹੋ, ਉਹ ਤੁਸੀਂ ਸਭ ਤੋਂ ਪਹਿਲਾਂ ਲਿਖ ਸਕਦੇ ਹੋ। ਤੇ ਇਸੇ ਤਰ੍ਹਾਂ ਪਰੇਸ਼ਾਨੀ ਲਿਖਣ ਤੋਂ ਬਾਅਦ ਦੇ ਵਿੱਚ ਜਿਹੜਾ ਉਹ ਕਾਗਜ਼ ਹੋਵੇਗਾ ਉਸ ਨੂੰ ਤੁਸੀਂ ਫੋਲਡ ਕਰ ਲੈਣਾ ਹੈ ਤੇ ਫੋਲਡ ਕਰਨ ਤੋਂ ਬਾਅਦ ਉਸ ਕਾਗਜ਼ ਨੂੰ ਤੁਸੀਂ ਆਪਣੇ ਘਰ ਦੇ ਮੇਨ ਗੇਟ ਤੇ ਲੈ ਕੇ ਜਾਣਾ ਹੈ। ਤੇ ਇਸੇ ਤਰ੍ਹਾਂ ਸਾਡੇ ਘਰ ਦਾ ਜੋ ਮੇਨ ਗੇਟ ਹੁੰਦਾ ਹੈ ਉੱਥੇ ਬਹੁਤ ਹੀ ਜ਼ਿਆਦਾ ਪਾਵਰ ਹੁੰਦੀ ਹੈ। ਤੇ ਇਸੇ ਤਰ੍ਹਾਂ ਸਾਨੂੰ ਆਪਣੇ ਘਰ ਦੇ ਮੇਨ ਗੇਟ ਤੇ ਬੈਠ ਕੇ ਕਦੇ ਵੀ ਕਿਸੇ ਦੀ ਬੁਰਾਈ ਜਾਂ ਚੁਗਲੀ ਨਿੰਦਿਆ ਨਹੀਂ ਕਰਨੀ ਚਾਹੀਦੀ, ਸਗੋਂ ਸਾਨੂੰ ਆਪਣੇ ਘਰ ਦੇ ਮੇਨ ਗੇਟ ਤੇ ਹਰ ਰੋਜ਼ ਦੀਵਾ ਜਗਾਉਣਾ ਚਾਹੀਦਾ ਹੈ। ਜੇਕਰ ਅਸੀਂ ਇਸ ਤਰ੍ਹਾਂ ਕਰਦੇ ਹਾਂ ਤਾਂ ਸਾਡੇ ਘਰ ਦੇ ਵਿੱਚ ਮਾਤਾ ਲਕਸ਼ਮੀ ਜੀ ਪ੍ਰਵੇਸ਼ ਕਰਦੀ ਹੈ, ਜਿਸ ਕਰਕੇ ਸਾਡੇ ਘਰ ਦੇ ਵਿੱਚ ਸੁੱਖ ਸਮਰਿੱਧੀ ਤੇ ਬਰਕਤ ਬਣੀ ਰਹਿੰਦੀ ਹੈ। ਸਾਡੇ ਘਰ ਦੇ ਵਿੱਚ ਕਦੇ ਵੀ ਗਰੀਬੀ ਦਾ ਵਾਸ ਨਹੀਂ ਹੁੰਦਾ। ਤੇ ਇਸੇ ਤਰ੍ਹਾਂ ਜਿਹੜਾ ਤੁਸੀਂ ਕਾਗਜ਼ ਆਪਣੇ ਘਰ ਦੇ ਮੇਨ ਗੇਟ ਤੇ ਲੈ ਕੇ ਜਾਓਗੇ, ਉਸ ਨੂੰ ਆਪਣੇ ਘਰ ਦੇ ਮੇਨ ਗੇਟ ਦੇ ਵਿਚਕਾਰ ਰੱਖ ਕੇ ਤੇ ਤੁਸੀਂ ਆਪਣੀ ਜੋ ਚੱਪਲ ਜੁੱਤੀ ਪਾਈ ਹੋਈ ਹੈ ਉਸ ਦੇ ਨਾਲ ਉਸ ਦੇ ਉੱਪਰ 10 ਵਾਰ ਉਸ ਚੱਪਲ ਜਾਂ ਜੁੱਤੀ ਨੂੰ ਮਾਰਨਾ ਹੈ, ਇਸ ਤਰੀਕੇ ਦੇ ਨਾਲ ਕਿ ਜਿੰਨਾ ਤੁਹਾਡੇ 'ਚ ਜ਼ੋਰ ਏ ਓਨੇ ਜ਼ੋਰ ਦੇ ਨਾਲ ਤੁਸੀਂ ਉਸ ਚੱਪਲ ਨੂੰ 10 ਵਾਰ ਉਸ ਕਾਗਜ਼ ਤੇ ਮਾਰਨਾ ਹੈ। ਤੇ ਇਸ ਤਰੀਕੇ ਦੇ ਨਾਲ ਚੱਪਲ ਮਾਰਨ ਤੋਂ ਬਾਅਦ ਵਿੱਚ ਉਸ ਕਾਗਜ਼ ਨੂੰ ਤੁਸੀਂ ਚੁੱਕ ਕੇ ਲਿਆ ਕੇ ਕਿਸੇ ਪਤੀਲੇ ਦੇ ਵਿੱਚ ਪਾ ਦੇਣਾ। ਤੇ ਪਤੀਲੇ ਦੇ ਵਿੱਚ ਪਾਉਣਾ ਕਿਉਂ ਹੈ? ਕਿਉਂਕਿ ਅਸੀਂ ਉਸ ਕਾਗਜ਼ ਨੂੰ ਜਲਾਉਣਾ ਹੈ। ਇਹ ਪਤੀਲੇ ਦੇ ਵਿੱਚ ਪਾ ਕੇ ਅਸੀਂ ਇਸ ਲਈ ਜਲਾਉਣਾ ਹੈ ਕਿਉਂਕਿ ਜੇ ਅਸੀਂ ਇੱਕ ਆਮ ਵੈਸੇ ਹੀ ਕਾਗਜ਼ ਨੂੰ ਅੱਗ ਲਗਾਵਾਂਗੇ ਉਹ ਜਲ ਜਾਵੇਗਾ, ਪਰ ਉੱਡ ਕੇ ਸਾਡੇ ਘਰ ਦੇ ਵਿੱਚ ਇੱਧਰ ਉੱਧਰ ਚਲਾ ਜਾਵੇਗਾ। ਇਸ ਕਰਕੇ ਅਸੀਂ ਪਤੀਲੇ ਦੇ ਵਿੱਚ ਪਾ ਕੇ ਉਸ ਨੂੰ ਜਲਾਵਾਂਗੇ ਤਾਂ ਜੋ ਉਹ ਸਾਡੇ ਘਰ ਦੇ ਵਿੱਚ ਇੱਧਰ ਉੱਧਰ ਨਾ ਜਾਵੇ। ਇਸ ਕਰਕੇ ਤੁਸੀਂ ਇਸ ਕਾਗਜ਼ ਨੂੰ ਆਮ ਨਾਰਮਲ ਜਾਂ ਪਲੇਟ ਦੇ ਵਿੱਚ ਪਾ ਕੇ ਨਾ ਜਲਾਇਓ, ਇਸ ਨੂੰ ਪਤੀਲੇ ਦੇ ਵਿੱਚ ਹੀ ਪਾ ਕੇ ਜਲਾਇਓ। ਨਾਲੇ ਤਾਂ ਕਾਗਜ਼ ਚੰਗੀ ਤਰ੍ਹਾਂ ਜਲ ਜਾਵੇਗਾ, ਨਾਲੇ ਇੱਧਰ ਉੱਧਰ ਨਹੀਂ ਬਿਖਰੇਗਾ। ਤੇ ਇਸ ਤਰੀਕੇ ਦੇ ਨਾਲ ਉਸ ਕਾਗਜ਼ ਨੂੰ ਪਤੀਲੇ ਦੇ ਵਿੱਚ ਜਲਾ ਕੇ ਤੇ ਉਹਦੇ ਵਿੱਚ ਹੀ ਤੁਸੀਂ ਪਾਣੀ ਪਾ ਲੈਣਾ ਹੈ ਤੇ ਉਸ ਪਾਣੀ ਨੂੰ ਤੁਸੀਂ ਆਪਣੇ ਘਰ ਦੇ ਬਾਹਰ ਜਾ ਕੇ ਕਿਸੇ ਵੀ ਜੇ ਨਾਲਾ ਜਾਂ ਨਹਿਰ ਨਦੀ ਜਿੱਥੇ ਵੀ ਉੱਥੇ ਤੁਸੀਂ ਪਾਣੀ ਨੂੰ ਪਾ ਆਉਣਾ ਹੈ, ਜਲ ਪ੍ਰਵਾਹ ਕਰ ਆਉਣਾ ਹੈ। ਤੇ ਤੁਸੀਂ ਜਦੋਂ ਆਪਣੇ ਘਰ ਤੋਂ ਜਾਓਗੇ, ਨਾ ਜਾਂਦੇ ਸਮੇਂ ਨਾ ਆਉਂਦੇ ਸਮੇਂ ਰਸਤੇ 'ਚ ਰੁਕਣਾ, ਨਾ ਹੀ ਕਿਸੇ ਦੇ ਨਾਲ ਗੱਲਬਾਤ ਕਰਨੀ। ਤੇ ਇਸ ਪਾਣੀ ਨੂੰ ਤੁਸੀਂ ਧਿਆਨ ਰੱਖਣਾ ਹੈ ਕਿ ਆਪਣਾ ਜਿਹੜਾ ਰਸੋਈ ਵਾਲਾ ਸ਼ੰਕ ਹੁੰਦਾ ਹੈ, ਉਸ ਸ਼ੰਕ ਦੇ ਵਿੱਚ ਤੁਸੀਂ ਪਾਣੀ ਨੂੰ ਭੁੱਲ ਕੇ ਵੀ ਨਹੀਂ ਪਾਉਣਾ। ਤੇ ਜਿਵੇਂ ਜੇਕਰ ਤੁਹਾਡੇ ਨੇੜੇ ਬਾਹਰ ਘਰ ਤੋਂ ਕੋਈ ਵੀ ਨਦੀ ਜਾਂ ਨਾਲਾ ਨਹੀਂ ਹੈਗਾ, ਤਾਂ ਤੁਸੀਂ ਇਸ ਨੂੰ ਆਪਣੇ ਬਾਥਰੂਮ ਦੀ ਫਲੱਸ਼ ਦੇ ਵਿੱਚ ਪਾ ਸਕਦੇ ਹੋ ਜਾਂ ਆਪਣੇ ਘਰ ਤੋਂ ਬਾਹਰ ਦੂਰ ਕਿਸੇ ਵੀ ਜਗ੍ਹਾ ਤੇ ਜਾ ਕੇ ਤੁਸੀਂ ਡੋਲ ਕੇ ਆ ਸਕਦੇ ਹੋ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਜਦੋਂ ਪਾਣੀ ਨੂੰ ਤੁਸੀਂ ਡੋਲੋਗੇ ਜਾਂ ਕਿਤੇ ਬਾਹਰ ਸੁੱਟ ਕੇ ਆਓਗੇ, ਤਾਂ ਉਸ ਪਾਣੀ ਦੇ ਛਿੱਟੇ ਨੇ ਜਿਹੜੇ ਉਹ ਤੁਹਾਡੇ ਉੱਪਰ ਨਹੀਂ ਪੈਣੇ ਚਾਹੀਦੇ। ਬਸ ਇੰਨਾ ਹੀ ਉਪਾਅ ਹੈ, ਇਹਨੂੰ ਤੁਸੀਂ ਸ਼ਨੀਵਾਰ ਦੇ ਦਿਨ ਕਰਨਾ ਹੈ। ਸਿਰਫ ਸ਼ਨੀਵਾਰ ਦੇ ਇੱਕ ਵਾਰ ਕਰਨ ਦੇ ਨਾਲ ਹੀ ਤੁਹਾਨੂੰ ਇਸ ਦਾ ਰਿਜ਼ਲਟ ਮਿਲੇਗਾ। ਜੇਕਰ ਤੁਹਾਨੂੰ ਇੱਕ ਵਾਰ ਕਰਨ ਦੇ ਨਾਲ ਰਿਜ਼ਲਟ ਨਹੀਂ ਮਿਲਦਾ, ਤੁਹਾਡੀਆਂ ਕਾਫੀ ਪ੍ਰੋਬਲਮ ਨੇ, ਤਾਂ ਤੁਸੀਂ ਹਰ ਸ਼ਨੀਵਾਰ ਜਿਵੇਂ ਹੀ ਤੁਹਾਡੀ ਕੋਈ ਕੋਈ ਪ੍ਰੋਬਲਮ ਹੈ, ਅਲੱਗ-ਅਲੱਗ ਪ੍ਰੋਬਲਮ ਦੇ ਰਿਗਾਰਡਿੰਗ ਤੁਸੀਂ ਇਸ ਉਪਾਅ ਨੂੰ ਸ਼ਨੀਵਾਰ ਕਰ ਸਕਦੇ ਹੋ। ਇੱਕ ਗੱਲ ਦਾ ਖਾਸ ਧਿਆਨ ਰੱਖਿਓ ਕਿ ਇਸ ਉਪਾਅ ਨੂੰ ਸਿਰਫ ਸ਼ਨੀਵਾਰ ਦੇ ਦਿਨ ਹੀ ਕਰਿਓ, ਕਿਉਂਕਿ ਤੁਹਾਨੂੰ ਜੇਕਰ ਲੱਗਦਾ ਹੈ ਕਿ ਤੁਹਾਡੀਆਂ ਬਹੁਤ ਸਾਰੀਆਂ ਪਰੇਸ਼ਾਨੀਆਂ ਨੇ ਤੇ ਤੁਸੀਂ ਇੱਕ ਇੱਕ ਕਰਕੇ ਸਾਰੀਆਂ ਪਰੇਸ਼ਾਨੀਆਂ ਨੂੰ ਪੂਰਾ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇੱਕ ਇੱਕ ਸ਼ਨੀਵਾਰ ਕਰਕੇ ਇਸੇ ਤਰ੍ਹਾਂ ਇਸ ਉਪਾਅ ਨੂੰ ਰਿਪੀਟ ਕਰ ਸਕਦੇ ਹੋ ਤੁਸੀਂ। ਇਹ ਸੀ ਇੱਕ ਛੋਟਾ ਜਿਹਾ ਉਪਾਅ ਜਿਹੜਾ ਸ਼ਨੀਵਾਰ ਦੇ ਦਿਨ ਤੁਸੀਂ ਕਰੋਗੇ। ਇਸ ਉਪਾਅ ਨੂੰ ਜੇਕਰ ਤੁਸੀਂ ਇੱਕ ਸ਼ਨੀਵਾਰ ਹੀ ਵਿਸ਼ਵਾਸ ਦੇ ਨਾਲ ਕਰ ਲਓਗੇ ਤਾਂ ਤੁਹਾਡੇ ਸਾਰੇ ਹੀ ਦੁੱਖ ਤਕਲੀਫ ਦੂਰ ਹੋ ਜਾਣਗੇ। ਜੇਕਰ ਤੁਸੀਂ ਵਿਸ਼ਵਾਸ ਦੇ ਨਾਲ ਨਹੀਂ ਕਰੋਗੇ ਤਾਂ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਵੀ ਨਹੀਂ ਮਿਲੇਗਾ। ਇਸ ਉਪਾਅ ਨੂੰ ਕਰਦੇ ਸਮੇਂ ਤੁਹਾਨੂੰ ਕਿਤੇ ਬਾਹਰ ਜਾ ਕੇ ਕੁਝ ਖਰੀਦ ਕੇ ਇੱਕ ਵੀ ਰੁਪਈਆ ਖਰਚ ਕਰਨ ਦੀ ਜ਼ਰੂਰਤ ਵੀ ਨਹੀਂ ਪੈਂਦੀ। ਤੁਸੀਂ ਆਪਣੇ ਘਰ ਦੇ ਵਿੱਚ ਬੈਠੇ-ਬੈਠੇ ਇਸ ਉਪਾਅ ਨੂੰ ਬੜੇ ਸੌਖੇ ਤਰੀਕੇ ਦੇ ਨਾਲ ਕਰ ਸਕਦੇ ਹੋ। ਸੋ ਇੱਕ ਵਾਰ ਜ਼ਰੂਰ ਤੁਸੀਂ ਇਸ ਉਪਾਅ ਨੂੰ ਕਰਕੇ ਦੇਖਿਓ, ਤੁਹਾਨੂੰ ਰਿਜ਼ਲਟ ਬਹੁਤ ਵਧੀਆ ਮਿਲਣਗੇ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ ਜਿਹੜਾ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਹੈ। ਜੇਕਰ ਤੁਹਾਨੂੰ ਸਾਡੀਆਂ ਇਸ ਤਰੀਕੇ ਦੀਆਂ ਵੀਡੀਓ ਚੰਗੀਆਂ ਲੱਗਦੀਆਂ, ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।